ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਸੇ ਸਭ ਜਗ ਉਪਜਿਆ, ਕਉ ਭਲੇ ਕੋ ਮੰਦੇ। ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਨਵੀਂ ਆਬਾਦੀ ਵੇਰਕਾ ਕਬੀਰ ਮੰਦਰ। ਉੱਥੇ ਮੇਰੇ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਦਾ ਗੁਰਪੁਰਬ ਜਿਹੜਾ ਹੈ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਉਪਲਕਸ਼ 'ਚ ਪਾਲਕੀ ਸਾਹਿਬ ਨਗਰ ਕੀਰਤਨ ਚੱਲਣਗੇ। ਤੁਹਾਨੂੰ ਲਾਈਵ ਦਰਸ਼ਨ ਕਰਾਵਾਂਗਾ, ਦਰਸ਼ਨਾਂ ਦਾ ਮਿਠਾਸ ਦਿਖਾਵਾਂਗਾ ਲਾਈਵ। ਮੇਰੀ ਇਹ ਵੀਡੀਓ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ ਵਤਨ ਦੀ ਮਿੱਟੀ।
ਧੰਨ ਕਬੀਰ, ਜੈ ਕਬੀਰ, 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 ਧੰਨ ਕਬੀਰ, ਜੈ ਕਬੀਰ। ਸਾਹਿਬ ਕੀ ਜੈ।
ਛੇ ਸੌ ਸਤਾਈਵੇਂ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈ ਹੋਵੇ। ਅਸੀਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਸਾਡੀ ਵਾਰਡ ਤੋਂ ਕੌਂਸਲਰ ਪ੍ਰੋਫੈਸਰ ਨਵਜੀਤ ਕੌਰ ਜੀ, ਨਾਲ ਪਤੀ ਸਰਦਾਰ ਮਨਦੀਪ ਸਿੰਘ ਮੰਨਾ ਜੀ, ਉਹਨਾਂ ਦੀ ਟੀਮ ਇੱਥੇ ਪਹੁੰਚੀ। ਅਸੀਂ ਉਹਨਾਂ ਦਾ ਸਤਿਗੁਰੂ ਜੀ ਦੇ ਘਰ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਡੇ ਵਿੱਚ ਸਾਡੇ ਮੁੱਖ ਸਲਾਹਕਾਰ ਸਰਦਾਰ ਬਲਵੰਤ ਸਿੰਘ ਜੀ, ਉਹਨਾਂ ਦੇ ਨਾਲ ਕਰਨ ਜੀ, ਉਹ ਵੀ ਇੱਥੇ ਪਹੁੰਚੇ ਹਨ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕਬੀਰ ਜੈ ਕਬੀਰ, ਧੰਨ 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 ਕਬੀਰ ਜੈ ਕਬੀਰ।
ਨਾਲ ਫੋਟੋ।
ਬਾਹਰ ਵਿਹੜੇ ਚ ਖਿੱਚ ਲੈ। ਜੈ ਕਬੀਰ, ਧੰਨ ਕਬੀਰ ਜੈ ਕਬੀਰ, ਧੰਨ ਕਬੀਰ।
ਉਹ ਬਾਰੀ ਵਰਸੀ ਕੱਟਣੀ ਗਿਆ ਤੇ ਕੱਟ ਕੇ ਲਿਆਂਦੀ ਮਾਇਆ ਤੇ ਭੰਗੜਾ ਪਾਓ ਸਾਰੇ, ਅੱਜ ਦਿਨ ਖੁਸ਼ੀਆਂ ਦਾ। ਬਾਰੀ ਬਰਸੀ ਕੱਟਣੀ ਗਿਆ ਤੇ ਕੱਟ ਕੇ ਲਿਆਂਦੇ ਪਾਵੇ, ਬਾਰੀ ਬਰਸੀ ਕੱਟਣੀ ਗਿਆ ਤੇ ਕੱਟ ਕੇ ਲਿਆਂਦੇ ਉਹਨੂੰ ਸੌ ਬਾਬੇ ਦੀ, ਉਹ ਜਿਹੜਾ ਹੀ ਅੱਜ ਭੰਗੜਾ ਨਾ। ਗਿੱਧਾ ਪਾਉਣਾ ਗਿੱਧਾ ਪਾਉਣਾ ਗਿੱਧਾ।
ਪਾਉਣਾ ਜੀ ਹਰਾ ਪਾਉਣਾ, ਮੇਰੇ ਬਾਬੇ ਦਾ ਦਵਾਰਾ ਬੜਾ ਸੋਹਣਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਤੇ ਕਦੇ ਹਾਂ ਕਰਕੇ, ਸਾਰੇ ਜੈ ਬਾਬੇ ਦੀ ਬੋਲੋ ਬਾਹਾਂ ਤਾਂ ਕਰਕੇ।
ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ।
ਬੋਲੀਏ ਸਤਿਗੁਰੂ ਕਬੀਰ ਸਾਹਿਬ ਕੀ ਜੈ। ਧੰਨ ਕਬੀਰ ਜੈ ਕਬੀਰ, ਧੰਨ ਕਬੀਰ ਜੈ ਕਬੀਰ, ਧੰਨ ਕਬੀਰ ਜੈ ਕਬੀਰ, ਸਤਿਗੁਰੂ ਕਬੀਰ ਸਾਹਿਬ ਕੀ ਜੈ।
ਧੰਨਵਾਦ ਜੀ ਸਾਰਿਆਂ ਦਾ। ਕਹਿਣਾ ਕਿ ਗੁਰੂ ਘਰ ਆ ਕੇ ਲੰਗਰ ਵੀ ਛਕਣਾ। ਅਸੀਂ ਧੰਨਵਾਦੀ ਹਾਂ ਸਮੂਹ ਸੁਸਾਇਟੀਆਂ ਦੇ, ਰਾਜਨੀਤਿਕ ਮੈਂਬਰਾਂ ਦੇ, ਸਮਾਜਿਕ ਸੰਸਥਾਵਾਂ ਦੇ, ਕਿ ਜਿਹੜੇ ਸਾਡੇ ਨਾਲ ਅੱਛੀ ਭਾਜੀ ਆ ਜਾਓ, ਕਿ ਜਿਹੜੇ ਸਾਡੇ ਨਾਲ ਗੁਰੂਆਂ ਦਾ ਦਿਹਾੜਾ ਰਲ ਮਿਲ ਸਿੰਘ ਬੱਗਾ ਜੀ ਪਹੁੰਚੇ ਹਨ। ਅਸੀਂ ਬੇਨਤੀ ਕਰਦੇ ਸਤਿਗੁਰੂ ਕਬੀਰ ਸਾਹਿਬ ਕੀ ਧੰਨ ਕਬੀਰ ਜੈ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ।
ਮੈਂ ਮਹਿੰਦਰ ਸਿੰਘ, ਸਾਬਕਾ ਕੌਂਸਲਰ ਵੇਰਕਾ, ਜੋ ਕਿ ਸਤਿਗੁਰੂ ਕਬੀਰ ਸਾਹਿਬ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ। ਆਪਾਂ ਸਭ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਬੀਰ ਸਾਹਿਬ ਦੇ ਮੰਦਿਰ ਵਿੱਚ ਪਹੁੰਚ ਕੇ ਤੇ ਕਬੀਰ ਸਾਹਿਬ ਦੇ ਨਗਰ ਕੀਰਤਨ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਬੀਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਵੇਰਕਾ ਤੋਂ ਮਿਊਨਿਸਪਲ ਕਾਉਂਸਲਰ ਨਵਜੀਤ ਕੌਰ। ਮੈਂ ਸਤਿਗੁਰੂ ਮਹਾਰਾਜ ਕਬੀਰ ਜੀ ਦੇ ਜਨਮ ਦਿਹਾੜੇ ਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਜਿੱਦਾਂ ਹਰ ਸਾਲ ਉਹਨਾਂ ਦਾ ਜਨਮ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ, ਇਸ ਵਾਰ ਵੀ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਮਨਾਇਆ ਜਾਵੇਗਾ। ਧੰਨਵਾਦ।
ਧੰਨ ਕਬੀਰ, ਜੈ ਕਬੀਰ ਜੀ। ਸਤਿਗੁਰੂ ਕਬੀਰ ਦਾ ਦਿਹਾੜਾ ਛੇ ਸੌ ਸਤਾਈਵਾਂ ਦਿਹਾੜਾ ਹੈ। ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਨਾਮ ਲੇਵਾ ਸੰਗਤਾਂ ਸੰਗਤਾਂ ਨੂੰ ਮਨਾਉਣ ਲਈ ਪ੍ਰਸਤੁਤ ਕੀਤਾ ਗਿਆ ਹੈ। ਨਵੀਂ ਆਬਾਦੀ ਵੇਰਕਾ ਵਿੱਚ ਕਬੀਰ ਸਾਹਿਬ ਦੇ ਮੰਦਿਰ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਧੰਨ ਕਬੀਰ, ਜੈ ਕਬੀਰ।
One two three.
ਹਾਂਜੀ, ਧੰਨ ਕਬੀਰ, ਜੈ ਕਬੀਰ। ਮੇਰਾ ਨਾਮ ਸ਼ਿਵਾਨੀ ਭਗਤ ਹੈ। ਅੱਜ ਸਾਡਾ ਸਾਡੇ ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਹੈ, ਜੋ ਕਿ ਛੇ ਸੌ ਸਤਾਨਵੇਂ ਸਾਲਾਨਾ ਮਨਾਇਆ ਜਾ ਰਿਹਾ ਹੈ ਤੇ ਮੇਰੇ ਵੱਲੋਂ, ਸ਼ਿਵਾਨੀ ਭਗਤ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਔਰ ਜੀ ਆਇਆਂ ਨੂੰ। ਜਸ ਧੰਨ ਕਬੀਰ।
ਮੇਰੇ ਵੱਲੋਂ, ਸਾਰੇ ਭਗਤ ਪਰਿਵਾਰ ਵੱਲੋਂ ਕਬੀਰ ਸਾਹਿਬ ਦੇ ਛੇ ਸੌ ਸਤਾਈਵੇਂ ਉਤਸਵ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਕਬੀਰ।
ਸਤਿਗੁਰ ਕਬੀਰ ਸਾਹਿਬ ਕੀ ਜੈ। ਅਸੀਂ ਅੱਜ ਸਮੂਹ ਸੰਗਤ ਵੇਰਕਾ ਅਤੇ ਸਤਿਗੁਰ ਕਬੀਰ ਮੰਦਿਰ ਪ੍ਰਬੰਧਕ ਕਮੇਟੀ ਵੇਰਕਾ, ਸਾਰੇ ਇਲਾਕਾ ਨਿਵਾਸੀ, ਸਮੂਹ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਵੇਰਕੇ ਦੇ ਵਿੱਚ ਸਤਿਗੁਰ ਜੀ ਦਾ ਛੇ ਸੌ ਸਤਾਈਵਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਅਸੀਂ ਆਪਣੇ ਵੱਲੋਂ, ਆਪਣੀ ਕਮੇਟੀ ਵੱਲੋਂ ਸਤਿਗੁਰ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਉਤਸਵ ਦੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਦਾ ਦਿਨ ਪੂਰੇ ਵਿਸ਼ਵ ਦੇ ਵਿੱਚ ਸਤਿਗੁਰ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਸਤਿਗੁਰ ਜੀ ਦੇ ਸੰਦੇਸ਼, ਉਹਨਾਂ ਦੀ ਬਾਣੀ ਤੇ ਚੱਲੀਏ, ਸਾਰੇ ਆਪਸੀ ਭਾਈਚਾਰਕ ਸਾਂਝ ਵਧਾਈਏ, ਰਲ ਮਿਲ ਕੇ ਸਮਾਜ ਦੇ ਵਿੱਚ ਰਹੀਏ। ਮੈਂ ਫੇਰ ਇੱਕ ਵਾਰ ਆਪਣੇ ਵੱਲੋਂ ਸਾਰੀ ਸੰਗਤ ਨੂੰ ਸਤਿਗੁਰ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦੇਣਾ। ਧੰਨ ਕਬੀਰ ਧੰਨ ਕਬੀਰ ਧੰਨ ਕਬੀਰ
ਜੈ ਕਬੀਰ, ਜੈ ਕਬੀਰ, ਜੈ।